ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ ਕਿ ਭਾਈ ਗੁਰੂ ਘਰ ਆਇਆ ਕਰੋ, ਸਤ ਸੰਗਤ ਵਿੱਚ ਬੈਠਿਆ ਕਰੋ। ਉਦੋਂ ਧਰਮਸਾਲ ਹੁੰਦੇ ਸਨ, ਪਾਤਸ਼ਾਹ ਕਹਿੰਦੇ ਧਰਮਸਾਲ ਵਿੱਚ ਆ ਕੇ ਤੇ ਬੈਠਿਆ ਕਰੋ। ਤੇ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਇੱਥੇ ਆ ਕੇ ਕਰੀਏ ਕੀ? ਤੇ ਅੱਗੋਂ ਸਤਿਗੁਰਾਂ ਨੇ ਬਚਨ ਕੀਤੇ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਕਿ ਇੱਥੇ ਆ ਕੇ ਗਾਵੀਐ ਸੁਣੀਐ, ਪਰਮੇਸ਼ਵਰ ਦੀ ਬਾਣੀ ਨੂੰ ਗਾਵੀਐ, ਪਰਮੇਸ਼ਵਰ ਦੀ ਬਾਣੀ ਨੂੰ ਸੁਣੀਐ ਤੇ ਮਨ ਵਿੱਚ ਰੱਖੀਏ ਭਾਵ, ਮਨ ਵਿੱਚ ਰੱਖੀਏ ਪ੍ਰੇਮ। ਤੇ ਫਿਰ ਜਵਾਬ ਜਦੋਂ ਪੁੱਛਿਆ ਅਗਲੇ ਨੇ ਉਹਦੇ ਨਾਲ ਹੋਵੇਗਾ ਕੀ? ਪਾਤਸ਼ਾਹ ਕਹਿੰਦੇ ਦੁੱਖ ਪਰਹਰ ਸੁਖ ਘਰ ਲੈ ਜਾਏ। ਭਾਈ ਤੁਹਾਡੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਏਗਾ, ਦੁੱਖ ਸਾਰੇ ਖਤਮ ਹੋ ਜਾਣਗੇ ਤੇ ਤੁਸੀਂ ਸੁੱਖਾਂ ਦੀਆਂ ਝੋਲੀਆਂ ਭਰ ਕੇ ਘਰ ਲੈ ਜਾਓਗੇ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਵੀ ਇਸੇ ਤਰ੍ਹਾਂ ਇੱਕ ਸਵਾਲ ਪੈਦਾ ਹੋਇਆ, ਜਦੋਂ ਆਖਿਆ ਸਿੱਖਾਂ ਨੇ, ਮਹਾਰਾਜ ਆਪ ਜੀ ਸਾਨੂੰ ਉਪਦੇਸ਼ ਕਰਦੇ ਹੋ ਗੁਰੂ ਘਰ ਆਇਆ ਕਰੋ, ਗੁਰੂ ਦੁਆਰੇ ਆਇਆ ਕਰੋ, ਇੱਥੇ ਆ ਕੇ ਕੀ ਕਰੀਏ? ਤੇ ਸਤਿਗੁਰਾਂ ਦਾ ਉੱਤਰ ਸੀ, ਗੁਰੂ ਦੁਆਰੇ ਹਰ ਕੀਰਤਨ ਸੁਣੀਐ, ਮਨ ਤਨ ਭੇਟ ਹਰ ਜਸ ਮੁਖ ਭਣੀਐ। ਕਿ ਗੁਰਦੁਆਰੇ ਆ ਕੇ ਕੀਰਤਨ ਸੁਣੀਐ, ਆਪਣਾ ਮਨ ਤੇ ਤਨ ਗੁਰੂ ਦੇ ਅੱਗੇ ਅਰਪਣ ਕਰ ਦਈਏ, ਆਪਣੀ ਰਸਨਾ ਦੇ ਨਾਲ, ਆਪਣੇ ਮੁਖ ਦੇ ਨਾਲ ਉਸ ਪਰਮੇਸ਼ਵਰ ਵਾਹਿਗੁਰੂ ਦੀ ਸਿਫਤ ਕਰੀਏ। ਤੇ ਫਿਰ ਸਵਾਲ ਪੈਦਾ ਹੋਇਆ, ਸਤਿਗੁਰੂ ਉਹਦੇ ਨਾਲ ਕੀ ਹੋਵੇਗਾ? ਤੇ ਸਤਿਗੁਰਾਂ ਨੇ ਬਚਨ ਕੀਤੇ, ਕਲ ਕਲੇਸ਼ ਮਿਟਾਏ ਸਤਿਗੁਰ ਹਰ ਦਰਗਹਿ ਦੇਵੈ ਮਾਨਾਹੀ। ਪਾਤਸ਼ਾਹ ਕਹਿੰਦੇ ਤੁਹਾਡੇ ਸਾਰੇ ਕਲਾ ਕਲੇਸ਼ ਦੁੱਖ ਪਾਪ ਸਤਿਗੁਰੂ ਮਿਟਾ ਦੇਣਗੇ ਤੇ ਤੁਹਾਨੂੰ ਰੱਬ ਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ। ਪਰ ਜੇ ਆ ਕੇ ਮਨ ਕਰਕੇ ਬਿਰਤੀ ਕਰਕੇ ਗਾਵੀਐ ਤੇ ਸੁਣੀਏ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੀ ਬਚਨ ਆਉਂਦਾ ਹੈ, ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨ ਲੱਗੇ ਆਏ, ਜੰਮਣ ਮਰਨਾ ਮਿਟ ਗਿਆ ਕਾਲੈ ਕਾ ਕਿਛ ਨਾ ਬਸਾਏ। ਗੁਰੂ ਕਾ ਬਚਨ ਆਉਂਦਾ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਮਨ ਇੱਛਤ ਫਲ ਮਿਲਦਾ ਹੈ, ਪਰ ਜੋ ਕੋਈ ਮਨ ਬਿਰਤੀ ਕਰਕੇ ਸੇਵਾ ਕਰੇ।
ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਏ। ਬਾਬਾ।